ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਨਾਲ ਤੇ ਸਮਾਜ ਦੀ ਸੇਵਾ ਕਰਦੇ ਨੇ ਤੇ ਨਾਲ ਆਪਣੇ ਬਿਜ਼ਨਸ ਨੂੰ ਲੈ ਕੇ ਬੜੇ ਤਰੀਕੇ ਦੇ ਨਾਲ ਚੱਲ ਰਹੇ ਨੇ। ਜਿੱਥੇ ਜਿੱਥੇ ਲੋੜ ਪੈਂਦੀ ਹੈ ਸਮਾਜ ਨੂੰ ਤੇ ਆਪਣਾ ਕੀਮਤੀ ਸਮਾਂ ਵੀ ਦਿੰਦੇ ਨੇ। ਹੈਪੀ ਜੀ ਸਾਡੇ ਅੱਜ ਛੇਹਰਟੇ ਤੋਂ ਪਹੁੰਚੇ ਨੇ, ਅਸੀਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਪ੍ਰੈਸ ਸਕੱਤਰ ਸਾਹਿਬ ਜਿਹੜੇ ਕਿ ਸੁਨੀਲ ਜੀ, ਬਹੁਤ ਵਧੀਆ ਤਰੀਕੇ ਦੇ ਨਾਲ ਆਪਣੀ ਜਿਹੜੀ ਕਵਰੇਜ ਕਰਦੇ ਨੇ, ਸਮਾਜ ਦੇ ਪ੍ਰਤੀ ਸਮਾਜ ਦਾ ਦਰਦ ਸਮਝਦੇ ਨੇ। ਹਰ ਮੁਸ਼ਕਲ ਦੇ ਵਿੱਚ ਜਿਹੜੀ ਆ ਪ੍ਰੈਸ ਕਾਨਫਰੰਸ ਦੀ ਜਦੋਂ ਲੋੜ ਹੁੰਦੀ ਆ ਸਮਾਜ ਨੂੰ, ਉਹ ਆਪਣੀ ਪ੍ਰੈਸ ਦੇ ਥਰੂ ਹਰ ਚੀਜ਼ ਨੂੰ ਪ੍ਰਗਟ ਕਰਦੇ ਨੇ। ਇਸ ਤਰ੍ਹਾਂ ਹੀ ਸਾਡੇ ਚੰਦ ਜੀ ਪ੍ਰੈਸ ਜਿਹੜੇ ਬਹੁਤ ਹੀ ਹੋਣਹਾਰ ਨਾਲ ਲਾਉਂਦੇ ਨੇ ਵੀ ਸਮਾਜ ਦਾ ਜਿਹੜਾ ਗੌਰਵ ਬੜਾ ਉੱਚਾ ਹੁੰਦਾ। ਇਹਦੇ ਨਾਲ ਹੀ ਸਾਡੇ ਅੱਜ ਮੇਰੇ ਵੀਰ ਨਿੰਮਾ ਜੀ ਪਹੁੰਚੇ ਨੇ, ਸਾਡੇ ਬਹੁਤ ਦੂਰੋਂ ਆਏ ਨੇ, ਅਸੀਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਸ਼ਮਸ਼ੇਰ ਸਿੰਘ ਸ਼ੇਰਾ ਜੀ ਸਾਡੇ ਵਿੱਚ ਵਿਰਾਜਮਾਨ ਨੇ, ਵਿੱਕੀ ਜੀ ਸਾਡੇ ਤੋਂ ਛੇਹਰਟੇ ਤੋਂ ਆਏ ਨੇ, ਸਾਡੇ ਬਹੁਤ ਹੀ ਮਾਨਯੋਗ ਆਪਣਾ ਗੁਰਨਾਮ ਜੀ। ਇਹ ਨੌਜਵਾਨ ਪੀੜ੍ਹੀ ਆ, ਸਾਨੂੰ ਨੌਜਵਾਨ ਪੀੜ੍ਹੀ ਨੂੰ ਲੈ ਕੇ ਚੱਲਣਾ ਚਾਹੀਦਾ ਆ, ਕਿਉਂਕਿ ਨੌਜਵਾਨ ਹੀ ਪੀੜ੍ਹੀ ਜਿਹੜੀ ਆ ਉਹ ਵਾਲਮੀਕੀ ਸਮਾਜ ਦਾ ਭਵਿੱਖ ਆ। ਸਾਰਿਆਂ ਨੂੰ ਇੰਨਾ ਹੀ ਮੈਂ ਕਹਿੰਦਾ ਹੋਇਆ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਜੀ। ਸਾਰਿਆਂ ਨੂੰ ਜੈ ਵਾਲਮੀਕੀ ਤੇ ਬਹੁਤ ਬਹੁਤ ਵਧਾਈ ਹੋਵੇ ਤੁਹਾਨੂੰ ਅੱਜ 24 ਮਈ 1964 ਦੀ, ਜਿਹੜੀ ਕਿ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਦੀ ਵਿਸਤਾਰਨਾ ਕੀਤੀ ਹੈ।
ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਰਜਿਸਟਰਡ ਭਾਰਤ ਵੱਲੋਂ ਜਿਹੜਾ ਕਿ 26 ਮਈ 1964 ਇਹਦਾ ਸਥਾਪਨਾ ਦਿਵਸ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਮਹਾਨ ਸਾਡੇ ਪ੍ਰਭੂ ਰਤਨਾਕਰ ਜੀ ਨੇ ਇਸ ਦਿਨ ਇਸ ਭਾਰਤੀ ਵਾਲਮੀਕ ਆਦਿ ਧਰਮ ਸਮਾਜ ਦੀ ਸਥਾਪਨਾ ਕੀਤੀ ਸੀ। ਅੱਜ ਬੜਾ ਹੀ ਸ਼ੁਭ ਦਿਨ ਹੈ ਤੇ ਸਾਰਿਆਂ ਨੂੰ ਇਸ ਦੀ ਵਧਾਈ ਵੀ ਦਿੰਦਾ ਤੇ ਸਾਰੇ ਆਪਣੇ ਜਿਹੜੇ ਨੌਜਵਾਨ ਵੀਰ ਸਾਥੀ ਆਏ ਹਨ, ਜਿਨ੍ਹਾਂ ਦਾ ਸਾਡਾ ਇਹਨਾਂ ਦਾ ਸਹਿਯੋਗ ਸਾਡੇ ਜਿਸ ਸੰਗਠਨ ਨੂੰ, ਸਾਡੇ ਭਾਰਤੀ ਵਾਲਮੀਕ ਆਦਿ ਧਰਮ ਸਮਾਜ ਨੂੰ ਸਦਾ ਰਿਹਾ ਹੈ। ਪ੍ਰੈਸ ਵਾਲਿਆਂ ਨੂੰ ਵੀ ਇਹ ਸ਼ੁਭ ਕਾਮਨਾਵਾਂ ਤੇ ਹਾਰਦਿਕ ਧੰਨਵਾਦ ਕਰਦੇ ਆ ਤੇ ਵਧਾਈ ਦਿੰਦੇ ਆ। ਸੋ ਸਾਡੇ ਵਿੱਚ ਸਾਡੇ ਸਹਿ ਸੰਚਾਲਕ ਭਾਰਤੀ ਵਾਲਮੀਕ ਆਦਿ ਧਰਮ ਸਮਾਜ ਦੇ ਜਿਹੜੇ ਰਾਸ਼ਟਰੀ ਰਤਨ ਹੰਸ ਜੀ ਵਿਸ਼ੇਸ਼ ਤੌਰ ਤੇ ਅੱਜ ਇਸ ਮੌਕੇ ਤੇ ਹਾਜ਼ਰ ਹੋਏ ਹਨ ਤੇ ਇਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ।
ਸੰਘ ਵੱਲੋਂ, ਆਪਣੇ ਸੰਗਠਨ ਵੱਲੋਂ, ਸਾਰਿਆਂ ਵੱਲੋਂ। ਇੱਕ ਵਾਰੀ ਫਿਰ ਮੈਂ ਸੰਗਠਨ ਵੱਲੋਂ ਸਾਰਿਆਂ ਨੂੰ ਇਸ ਸਥਾਪਨਾ ਦਿਵਸ ਤੇ, 60ਵਾਂ ਸਥਾਪਨਾ ਦਿਵਸ ਹੈ ਅੱਜ ਇਸ ਭਾਰਤੀ ਵਾਲਮੀਕ ਆਦਿ ਧਰਮ ਸਮਾਜ ਦਾ, ਸਾਰਿਆਂ ਨੂੰ ਵਧਾਈ ਦਿੰਦਾ। ਜੈ ਭਾਰਤ, ਜੈ ਵਾਲਮੀਕੀ ਜੀ।
ਪਿਆਰ ਭਰੀ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਦੇ ਦਿਨ ਪ੍ਰਭੂ ਰਤਨਾਕਰ ਮਹਾਰਾਜ ਜੀ ਨੇ 24 ਮਈ 1964 ਦੇ ਵਿੱਚ ਸਥਾਪਨਾ ਕੀਤੀ ਸੀ ਭਾਰਤੀ ਵਾਲਮੀਕ ਆਦਿ ਧਰਮ ਸਮਾਜ ਦੀ। ਇਸ ਸੰਗਠਨ ਦੇ ਵਿੱਚ ਪ੍ਰਭੂ ਜੀ ਦਾ ਪਹਿਲਾ ਯੋਗਦਾਨ ਹੈ। ਪ੍ਰਭੂ ਜੀ ਦੇ ਇਸ ਸੰਗਠਨ ਦੇ ਵਿੱਚ ਸਾਨੂੰ ਬਹੁਤ ਮਹਾਨ ਦੇਣ ਦਿੱਤੀ ਹੈ। ਸਾਰਿਆਂ ਨੂੰ ਪਿਆਰ ਭਰੀ ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ।
ਮੈਂ 60 ਸਾਲ ਪੂਰੇ ਹੋਣ ਤੇ ਵਾਲਮੀਕੀ ਆਦਿ ਧਰਮ ਸਮਾਜ ਨੂੰ ਵਧਾਈ ਦਿੰਦਾ ਹਾਂ ਕਿ ਜੋ ਕਿ ਮੈਂ ਇਸ ਸਮਾਜ ਤੋਂ ਪ੍ਰੈਸ ਸੈਕਟਰੀ ਹਾਂ, ਜੋ ਵੀ ਇਸ ਸਮਾਜ ਮੁਸ਼ਕਲ ਆਏਗੀ, ਮੈਂ ਆਪਣੀ ਤਨਦੇਹੀ ਨਾਲ ਇਹਨੂੰ ਸੁਲਝਾਉਣ ਦੀ ਕੋਸ਼ਿਸ਼ ਕਰਾਂਗਾ। ਮੈਂ ਆਪਣੇ ਸਾਰੇ ਸਾਥੀਆਂ ਨੂੰ, ਵੀਰ ਰਤਨ ਸਿੰਘ ਜੀ, ਪੰਜਾਬ ਪ੍ਰਭਾਰੀ ਵਰਿਆਮ ਸਿੰਘ ਜੀ ਨੂੰ, ਸ਼ਿਵ ਥਾਪਰ ਜੀ ਨੂੰ 60 ਸਾਲ ਪੂਰੇ ਹੋਣ ਤੇ ਆਪਣੀ ਸਮਾਜ ਦੇ ਵਧਾਈ ਦਿੰਦਾ ਹਾਂ। ਜੈ ਵਾਲਮੀਕੀ।
ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਪਰਮ ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਕੀ। ਆਦਿ ਧਰਮ ਪ੍ਰੇਮੀਓ, ਸਾਰਿਆਂ ਨੂੰ ਪਿਆਰ ਭਰੀ ਜੈ ਵਾਲਮੀਕੀ। ਅੱਜ ਬਹੁਤ ਹੀ ਮੁਬਾਰਕ ਦਿਨ ਹੈ, ਜਦੋਂ ਕਿ ਅਸੀਂ ਸਾਰੇ ਭਾਰਤੀਆ ਵਾਲਮੀਕੀ ਆਦਿ ਧਰਮ ਸਮਾਜ ਦੇ ਕਾਰਿਆਕਰਤਾ ਵੀਰ ਵਰਿਆਮ ਸਿੰਘ ਜੀ ਦੇ ਗ੍ਰਹਿ ਸਥਾਨ ਤੇ ਇਕੱਠੇ ਹੋ ਕੇ ਵਾਲਮੀਕੀ ਧਰਮ ਸਮਾਜ ਦਾ 60ਵਾਂ ਸਥਾਪਨਾ ਦਿਵਸ ਬੜੀ ਸ਼ਰਧਾ ਉਤਸ਼ਾਹ ਦੇ ਨਾਲ ਕੇਕ ਕੱਟ ਕੇ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਬਹੁਤ ਸਾਰੇ ਸਾਥੀ, ਕੁਝ ਪੁਰਾਣੇ ਨੇ, ਕੁਝ ਨਵੇਂ ਨੇ, ਜਿਨ੍ਹਾਂ ਨੂੰ ਨਹੀਂ ਪਤਾ ਵੀ ਅੱਜ ਦਿਨ, ਇਹ ਜਿਹੜਾ ਦਿਨ ਮਹਾਨ ਦਿਨ ਹੈ, ਇਹਦਾ ਸੰਬੰਧ ਕੀ ਆ। ਤੇ ਉਹ ਮੈਂ ਦੱਸਣਾ ਆਪਣਾ ਫਰਜ਼ ਸਮਝਦਾ ਕਿ ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ, ਜਿਹੜੇ ਪ੍ਰਥਮ ਆਦਿ ਧਰਮ ਗੁਰੂ ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਨੇ 24 ਮਈ 1964 ਦੇ ਵਿੱਚ ਵਾਲਮੀਕੀ ਧਰਮ ਸਮਾਜ ਦੀ ਸਥਾਪਨਾ ਲੁਧਿਆਣਾ ਦੀ ਪਵਿੱਤਰ ਤੇ ਪਾਵਨ ਧਰਤੀ ਤੇ ਕੀਤਾ। ਉਹ ਜਿਹੜਾ ਸਫ਼ਰ ਵਾਲਮੀਕੀ ਧਰਮ ਜਿਹੜੇ ਤਿੰਨ ਸ਼ਬਦ ਦਿੱਤੇ, ਜਿਹੜਾ ਉਹਨਾਂ ਨੂੰ ਇਲਹਾਮ ਹੋਇਆ, ਆਕਾਸ਼ਵਾਣੀ ਹੋਈ, ਉਹ ਤਿੰਨ ਸ਼ਬਦਾਂ ਤੋਂ ਉਹ ਚੱਲਦੇ ਹੋਏ ਭਾਰਤੀਆ ਵਾਲਮੀਕੀ ਧਰਮ ਸਮਾਜ ਤੇ ਭਾਰਤੀਆ ਵਾਲਮੀਕੀ ਆਦਿ ਧਰਮ ਸਮਾਜ ਦੇ ਮਾਧਿਅਮ ਦੇ ਰਾਹੀਂ ਉਹਨਾਂ ਨੇ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਚਾਰ ਪ੍ਰਸਾਰ ਦੇਸ਼ ਅਤੇ ਵਿਦੇਸ਼ਾਂ ਵਿੱਚ ਕੀਤਾ। ਪੂਜਯ ਪ੍ਰਭੂ ਰਤਨਾਕਰ ਮਹਾਰਾਜ ਦੀ ਵਿਚਾਰਧਾਰਾ ਤੋਂ ਬਹੁਤ ਸਾਰੇ ਲੋਕ, ਵਾਲਮੀਕੀ ਸਮਾਜ ਦੇ ਲੋਕ, ਅਛੂਤ ਜਾਤੀ ਦੇ ਲੋਕ ਬਹੁਤ ਪ੍ਰਭਾਵਿਤ ਹੋਏ ਔਰ ਉਹਨਾਂ ਦਾ ਜਿਹੜਾ ਪ੍ਰਭਾਵ ਹੈ ਉਹ ਇੰਨਾ ਪਿਆ ਕਿ ਅੱਜ ਵਾਲਮੀਕੀ ਸਮਾਜ ਦੀ ਇੱਕ ਅਲੱਗ ਪਹਿਚਾਨ ਹੈ। ਵਾਲਮੀਕੀ ਸਮਾਜ ਦੇ ਆਪਣੇ ਰੀਤੀ ਰਿਵਾਜ ਨੇ, ਆਪਣੇ ਸੰਸਕਾਰ ਨੇ, ਆਪਣੇ ਵਿਧੀ ਵਿਧਾਨ ਹੈ। ਪੂਜਯ ਪ੍ਰਭੂ ਰਤਨਾਕਰ ਮਹਾਰਾਜ ਨੇ ਪਾਵਨ ਸਾਰ ਸ਼ਬਦ ਗ੍ਰੰਥ ਲਿਖਿਆ, ਉਹਦੇ ਵਿੱਚ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੇ ਬਾਰੇ ਖੋਲ੍ਹ ਕੇ ਉਹਨਾਂ ਨੇ ਦੱਸਿਆ ਕਿ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਅਸਲ 'ਚ ਪ੍ਰਮਾਤਮਾ ਨੇ, ਉਹ ਹੀ ਸ੍ਰਿਸ਼ਟੀ ਦੇ ਰਚੇਤਾ ਨੇ, ਉਹ ਹੀ ਸ੍ਰਿਸ਼ਟੀ ਕਰਤਾ ਨੇ। ਔਰ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਪ੍ਰਮਾਤਮਾ ਦੀ ਇਬਾਦਤ ਕਰਨ ਲਈ, ਪ੍ਰਮਾਤਮਾ ਦੀ ਪੂਜਾ ਪਾਠ ਤੇ ਬੰਦਗੀ ਕਰਨ ਲਈ ਸਾਨੂੰ ਪਾਵਨ ਆਦਿ ਨਿਤਨੇਮ, ਪਾਵਨ ਆਦਿ ਦੈਨਿਕ ਨਿਤਨੇਮ ਦਿੱਤਾ, ਜਿਸ ਦੇ ਰਾਹੀਂ ਅਸੀਂ ਸਵੇਰੇ ਸ਼ਾਮ ਪ੍ਰਮਾਤਮਾ ਦੀ ਆਰਾਧਨਾ ਕਰਕੇ, ਪੂਜਾ ਪਾਠ ਕਰਕੇ ਪਰਮਪਿਤਾ ਪ੍ਰਮਾਤਮਾ ਦੇ ਦਰਸ਼ਨ ਪ੍ਰਾਪਤ ਕਰ ਸਕਦੇ ਹਾਂ। ਔਰ ਉਸ ਤੋਂ ਬਾਅਦ ਉਹਨਾਂ ਨੇ 12 ਮਹੀਨਿਆਂ ਦੀ ਬਾਣੀ, ਸੱਤ ਵਾਰਾਂ ਦੇ ਵਾਰ ਔਰ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੀ ਮਹਿਮਾ ਵਿੱਚ ਉਹਨਾਂ ਨੇ ਇੱਕ ਵਿਨੇ, ਜਿਹਨੂੰ ਆਰਤੀ ਕਿਹਾ ਜਾਂਦਾ, ਉਹਨਾਂ ਦੀ ਰਚਨਾ ਕੀਤੀ, ਯੋਗਮਾ ਅਰਦਾਸ ਦੀ ਰਚਨਾ ਕੀਤੀ, ਸੱਚੀ ਪ੍ਰਾਰਥਨਾ ਦੀ ਰਚਨਾ ਕੀਤੀ।